ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ ਤੇ ਹਵਾ ਬਹੁਤ ਜ਼ਿਆਦਾ ਵਗਣ ਡਈ ਆ, ਹਨੇਰੀ ਆਉਣ ਡਈ ਸੀ ਤੇ ਅਸੀਂ ਆ ਗਈਆਂ, ਮੈਂ ਤੇ ਕਰਮਜੀਤ ਆ ਗਈਆਂ ਵਾਂ ਛੱਤ ਤੇ। ਤੇ ਅਸੀਂ ਕਿਹਾ ਚਲੋ ਅੱਜ ਹਵਾ ਲੈਂਦੇ ਹਾਂ। ਤੇ ਰੋਟੀ ਪਾਣੀ ਦਾ ਕੰਮ ਅਸੀਂ ਨਿਬੇੜ ਆਈਆਂ ਵਾਂ ਤੇ ਇੱਥੇ ਚੜ੍ਹ ਗਈਆਂ ਵਾਂ ਛੱਤ ਤੇ, ਅਸੀਂ ਗੱਲਾਂ ਕਰਨ ਡਈਆਂ ਵਾਂ ਤੇ ਮੈਂ ਕੈਮਰਾ ਲਾ ਲਿਆ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਆਪਾਂ ਸ਼ੂਟ ਕਰ ਲੈਂਦੇ ਹਾਂ ਗੱਲਾਂ ਕਰਦਿਆਂ ਕਰਦਿਆਂ ਤੇ ਨਾਲੇ ਮੇਰਾ ਵਲੌਗ ਬਣ ਜੂਗਾ। ਤੇ ਅਸੀਂ ਇੱਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਕਰ ਕਰਕੇ ਤੇ ਬਸ ਇੱਦਾਂ ਟਾਈਮ ਪਾਸ ਹੀ ਆਪਣਾ ਕਰਨ ਡੀਆਂ ਸੀ। ਬੱਚੇ ਸਾਡੇ ਚਲ ਗਏ ਸੀ ਖੇਡਣ ਵਾਸਤੇ ਤੇ ਅਸੀਂ ਇੱਥੇ ਗੱਲਾਂ ਕਰਨ ਡੀਆਂ, ਨਾਲੇ ਬਹੁਤ ਜ਼ਿਆਦਾ ਨਾ ਠੰਡੀ ਹਵਾ ਵਗਣ ਡਈ ਸੀ। ਅੱਜ ਬਹੁਤ ਦਿਨਾਂ ਬਾਅਦ ਹੀ ਅਸੀਂ ਨਾ ਛੱਤ 'ਤੇ ਆਈਆਂ ਵਾਂ ਤੇ ਹਵਾ ਵੀ ਬਹੁਤ ਸੋਹਣੀ ਵਗਣ ਡਈ ਆ ਉੱਪਰ। ਤੇ ਕਿਉਂਕਿ ਛੱਤ 'ਤੇ ਸਾਡੇ ਛਾਂ ਦਾ ਕੋਈ ਪ੍ਰਬੰਧ ਹੈ ਨਹੀਂ ਆ ਤੇ ਅੱਜ ਮੌਸਮ ਠੰਡਾ ਸੀ, ਬੱਦਲਵਾੜੀ ਹੋਈ ਸੀ ਤੇ ਮੈਂ ਕਿਹਾ ਚਲੋ ਆ ਜਾਓ ਥੋੜ੍ਹੀ ਦੇਰ ਆਪਾਂ ਛੱਤ 'ਤੇ ਬਹਿੰਦੇ ਹਾਂ, ਉੱਥੇ ਨਾਲੇ ਗੱਲਾਂ ਬਾਤਾਂ ਕਰਕੇ ਆਉਂਦੇ, ਨਾਲੇ ਤਾਜ਼ੀ ਹਵਾ ਖਾਂਦੇ ਹਾਂ। ਅੰਦਰਾਂ 'ਚ ਰਹਿ ਰਹਿ ਕੇ ਵੀ ਨਾ ਸਿਰ ਗੁੰਮ ਜਿਹਾ ਹੋ ਗਿਆ ਵਾ ਤੇ ਅਸੀਂ ਇੱਥੇ ਆ ਗਈਆਂ, ਗੱਲਾਂ ਕਰੀ ਜਾਣ ਡੀਆਂ ਸੀ। ਹੁਣ ਚਲੋ ਟਾਈਮ ਪਾਸ ਕਰਦੇ ਹਾਂ, ਨਾਲੇ ਇੱਧਰ ਉੱਧਰ ਵੇਖਣ ਡੀਆਂ ਸੀ ਆਪਾਂ। ਹੁਣ ਅਸੀਂ ਆ ਗਈਆਂ ਵਾਂ ਦੂਜੇ ਸਾਈਡ, ਆਪਣੇ ਪਿੰਡ ਵੱਲ ਮੂੰਹ ਕਰਕੇ ਖਲੋ ਗਈਆਂ ਵਾਂ। ਮਤਲਬ ਸਾਡੇ ਨਾ ਡੇਰੇ ਆ, ਡੇਰਿਆਂ 'ਤੇ ਇੱਦਾਂ ਕਾਫੀ ਘਰ ਆ ਬਣੇ ਪਿੰਡ ਵਾਂਗੂ ਤੇ ਬੜੀ ਰੌਣਕ ਜਿਹੀ ਆ ਪਿਛਲੇ ਪਾਸੇ ਸਾਡੇ ਘਰਾਂ ਦੇ। ਤੇ ਜਿੱਦਾਂ ਮਨ ਬੋਰ ਜਿਹਾ ਹੋਵੇ ਜਦੋਂ ਤੇ ਉਦੋਂ ਉੱਤੇ ਆ ਕੇ ਤੇ ਵਾਹਵਾ ਇੱਧਰ ਉੱਧਰ ਵੇਖ ਲਈਦਾ ਵਾ। ਜਦੋਂ ਰੌਣਕ ਜਿਹੀ ਦਿਖਦੀ ਆ ਤੇ ਫਿਰ ਵਧੀਆ ਲੱਗਦਾ ਵਾ। ਮੈਂ ਪਾਣੀ ਪੀਣ ਚਲ ਗਈ ਸੀ ਥੱਲੇ, ਮੈਂ ਪਾਣੀ ਪੀ ਕੇ ਤੇ ਫੇਰ ਆ ਗਈ ਹਾਂ ਵਾਪਸ। ਤੇ ਇੱਥੇ ਸਾਡੇ ਘਰ ਦਿਖਣ ਡੇ ਆ, ਜਿਹੜੀਆਂ ਪੈਲੀਆਂ ਵਾ ਨਾ ਹੁਣ ਵਗੀਆਂ ਵਾ, ਇਹਨਾਂ 'ਚੋਂ ਨਾ ਹਵਾ ਦੇ ਬੁੱਲੇ ਉੱਡ ਉੱਡ ਕੇ ਨਾ ਬਹੁਤ ਮਤਲਬ ਘੱਟੇ ਮਿੱਟੀ ਦੇ ਉੱਡ ਉੱਡ ਕੇ ਪੈਣ ਡੇ ਸੀ, ਬਹੁਤ ਜ਼ਿਆਦਾ ਹੀ ਹਵਾ ਚੱਲਣ ਡਈ ਸੀ ਤੇ ਧੂੜ ਮਿੱਟੀ ਪਈ ਜਾਣ ਡਈ। ਤੇ ਮੈਂ ਕਰਮਜੀਤ ਨੂੰ ਕਹਿਣ ਡਈ ਸੀ ਕਿ ਵੇਖੀਂ ਹੁਣ ਸਵੇਰੇ ਕੀ ਹਾਲ ਹੋਣਾ ਘਰ ਦਾ, ਸਾਫ਼ ਸਫਾਈਆਂ ਕਰਨ 'ਚ ਹੀ ਸਾਰਾ ਦਿਨ ਲੰਘ ਜਾਣਾ ਵਾ। ਤੇ ਉਹ ਕਹਿਣ ਡਈ, ਆਂਹਦੀ ਹਵਾ ਘਟਦੀ ਨਾ ਫਿਰ ਇੱਕ ਵਾਰ ਝਾੜੂ ਲਾ ਹੀ ਲਵਾਂਗੇ। ਤੇ ਇਹ ਆ ਕਿ ਥੋੜ੍ਹਾ ਫਿਰ ਘੱਟਾ ਮਿੱਟੀ ਜਿਹੜਾ ਸਵੇਰ ਤੱਕ ਥੋੜ੍ਹਾ ਘੱਟ ਪਊਗਾ। ਤੇ ਅਸੀਂ ਕੱਪੜੇ ਕੁੱਪੜੇ ਜਿਹੜੇ ਧੋਤੇ ਸੀ ਉਹ ਲਾਹ ਲੂਹ ਕੇ ਆਪਣੇ ਤੇ ਤਹਿਆਂ ਲਾ ਕੇ ਰੱਖ ਆਏ ਆ, ਪ੍ਰੈਸ ਅਜੇ ਕਰਨ ਵਾਲੇ ਆ। ਰਾਤ ਨੂੰ ਅਸੀਂ ਲਾ ਲੈਣੀ ਆ ਪ੍ਰੈਸ, ਪ੍ਰੈਸ ਵੀ ਕਰ ਲਾਂਗੇ ਕੱਪੜੇ। ਇੱਦਾਂ ਹੀ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਸੀ ਛੱਤ 'ਤੇ ਖਲੋਤਿਆਂ ਨੂੰ ਤੇ ਹੁਣ ਆਪਾਂ ਚੱਲ ਚੱਲੀਆਂ ਵਾਂ ਥੱਲੇ। ਤੇ ਬੱਚੇ ਖੇਡਣ ਆ ਗਏ ਸੀ ਉੱਤੇ ਛੱਤ 'ਤੇ ਤੇ ਅਸੀਂ ਉਹਨਾਂ ਵੱਲ ਵੇਖਣ ਡੀਆਂ ਸੀ। ਤੇ ਚਲੋ ਜੀ, ਆਹ ਜਿਹੜਾ ਵਾ ਮੈਂ ਝਾੜੂ ਲਾਉਣ ਡਈ ਆ, ਇਹ ਮੈਂ ਕੋਠੇ ਤੋਂ ਆ ਕੇ ਤੇ ਫਿਰ ਮੈਂ ਲਾ ਲਿਆ ਵਾ ਝਾੜੂ ਥੱਲੇ। ਇੱਦਾਂ ਧੂੜ ਮਿੱਟੀ ਬਹੁਤ ਜ਼ਿਆਦਾ ਹੀ ਹੋ ਗਈ ਸੀ। ਫਿਰ ਮੈਂ ਇੱਕ ਵਾਰ ਝਾੜੂ ਝੂੜੂ ਲਾ ਲਿਆ, ਫਿਰ ਮੈਂ ਪੋਚੇ ਤੇ ਨਹੀਂ ਲਾਏ, ਇਕੱਲਾ ਮੈਂ ਝਾੜੂ ਝੂੜੂ ਲਾ ਲਿਆ, ਚਾਦਰਾਂ ਚੂਦਰਾਂ ਝਾੜ ਕੇ। ਜਿਹੜੀ ਹਨੇਰੀ ਆ ਉਹ ਘੱਟ ਗਈ ਆ ਹੁਣ। ਤੇ ਪੈਲੀਆਂ ਦੇ ਵਿੱਚ ਘਰ ਹੋਣ ਦੇ ਕਰਕੇ ਘੱਟਾ ਮਿੱਟੀ ਜਿਹੜਾ ਬਹੁਤ ਜ਼ਿਆਦਾ ਹੀ ਆਉਂਦਾ ਵਾ, ਰੇਤਾ ਹੀ ਉੱਡ ਉੱਡ ਆਉਂਦੀ ਆ।
ਤੇ ਆਹ ਜਿਹੜੀ ਮਤਲਬ ਵੀਡੀਓ ਵਾ ਨੈਕਸਟ ਡੇ ਮੈਂ ਬਣਾਈ ਆ। ਉੱਦਣ ਮਤਲਬ ਸਵੇਰੇ ਮਾਰਨਿੰਗ ਦਾ ਟਾਈਮ ਆ, ਇਹ 5, 5:30 ਵਜੇ ਦਾ ਟਾਈਮ ਆ ਤੇ ਸੂਰਜ ਵੀ ਨਹੀਂ ਅਜੇ ਵਧੀਆ ਤਰ੍ਹਾਂ ਉੱਗਿਆ। ਤੇ ਮੈਂ ਇੱਥੇ ਮੈਂ ਕਿਹਾ ਚਲੋ ਵਿਹੜਾ ਧੋ ਦਿੰਦੀ, ਕਿਉਂਕਿ ਸਾਡੇ ਨਾ ਵਿਹੜਾ ਜਿਹੜਾ ਵਾ ਉਹ ਪੋਚੇ, ਮੈਨੂੰ ਬਹੁਤ ਕਮੈਂਟ ਆਉਂਦੇ ਕਿ ਤੁਸੀਂ ਵੇਸਟ ਕਰਦੇ ਆ ਪਾਣੀ, ਇਹ ਕਰਦੇ, ਉਹ ਕਰਦੇ, ਪਰ ਜਿਨ੍ਹਾਂ ਦੇ ਘਰ ਇਹ ਟਾਈਲਾਂ ਲੱਗੀਆਂ ਵਾ ਨਾ, ਉਹਨਾਂ ਨੂੰ ਪਤਾ ਵਾ ਕਿ ਟਾਈਲਾਂ ਜਿਹੜੀਆਂ ਵਾ ਉਹ ਨਹੀਂ ਪੋਚਿਆਂ ਦੇ ਨਾਲ ਇੱਦਾਂ ਕਲੀਨ ਹੁੰਦੀਆਂ ਬਾਹਰ ਵਾਲੀਆਂ। ਇਹ ਰੂਮ ਦੀਆਂ ਟਾਈਲਾਂ ਤਾਂ ਹੈ ਨਹੀਂ ਆ ਕਿ ਇੱਕ ਵਾਰ ਰੂਮ ਜਾਂ ਦੋ ਰੂਮ, ਤੇ ਇਹ ਬਹੁਤ ਸਾਰਾ ਵੱਡਾ ਵਿਹੜਾ ਵਾ ਤੇ ਇਹਨੂੰ ਜਿਹੜਾ ਵਾ ਧੋਣਾ ਹੀ ਪੈਂਦਾ। ਨਾਲੇ ਹੁਣ ਇਹ ਕੈਮਰੇ ਦੇ ਵਿੱਚ ਤੇ ਇੰਨਾ ਕਲੀਨ ਆਉਣ ਡਿਆ ਵਾ, ਪਰ ਇੰਨਾ ਕਲੀਨ ਹੈ ਨਹੀਂ, ਇਹ ਬਹੁਤ ਜ਼ਿਆਦਾ ਹੀ ਮਤਲਬ ਮਿੱਟੀ ਸੀ ਜਿਹੜੀ ਪੈਲੀਆਂ 'ਚੋਂ ਰੇਤਾ ਵਗੈਰਾ ਆਉਂਦੀ ਆ, ਮਿੱਟੀ ਘੱਟਾ, ਪੈਲੀਆਂ ਦੀ ਚੀਕਣੀ ਮਿੱਟੀ, ਉਹ ਜਿਹੜੀ ਆ ਕੇ ਇੱਥੇ ਜੰਮ ਜਾਂਦੀ ਆ। ਫਿਰ ਉਹ ਜਿੰਨਾ ਚਿਰ ਇਹਨਾਂ ਨੂੰ ਵਾਸ਼ ਨਾ ਕਰੀਏ ਟਾਈਲਾਂ ਨੂੰ, ਓਨਾ ਚਿਰ ਇਹ ਮਿੱਟੀ ਜਿਹੜੀ ਨਹੀਂ ਜਾਂਦੀ, ਧੂੜ ਮਿੱਟੀ। ਤਾਂ ਕਰਕੇ ਜਿਹੜੀਆਂ ਟਾਈਲਾਂ ਵਾ ਇਹ ਮੈਨੂੰ ਧੋਣੀਆਂ ਹੀ ਪੈਂਦੀਆਂ ਵਾ ਜਦੋਂ ਹਨੇਰੀ ਨੂਰੀ ਆ ਕੇ ਹਟੇ, ਮੀਂਹ ਆ ਕੇ ਹਟੇ। ਤੇ ਜਿੱਦਾਂ ਹੁਣ ਇਹ ਆ ਕਿ ਜਦੋਂ ਲਗਾਤਾਰ ਮੀਂਹ ਪੈਣ ਲੱਗ ਜਾਣਗੇ, ਫਿਰ ਤਾਂ ਟਾਈਲਾਂ ਧੋਣ ਦੀ ਜ਼ਰੂਰਤ ਨਹੀਂ ਪੈਂਦੀ, ਮੀਂਹ ਦੇ ਪਾਣੀ ਨਾਲ ਹੀ ਸਾਫ਼ ਹੁੰਦੀਆਂ ਰਹਿੰਦੀਆਂ ਵਾ। ਫਿਰ ਮੈਂ ਜਿੱਦਾਂ ਮੀਂਹ ਵਰਨ ਡਿਆ ਸੀ ਨਾ, ਮੈਂ ਵੀ ਮੀਂਹ ਵਰਦੇ 'ਚ ਇੱਦਾਂ ਪੋਚਾ ਜਿਹੜਾ ਨਾ ਘਸਾ ਦਿੰਦੀ ਹੁੰਦੀ ਆ, ਫਿਰ ਮੀਂਹ ਦੇ ਪਾਣੀ ਨਾਲ ਧੁੱਪ ਜਾਂਦਾ ਵਾ। ਤੇ ਹੁਣ ਜਿੰਨੇ ਦਿਨ ਇਹ ਘੱਟਾ ਮਿੱਟੀ ਉੱਡਣਾ ਵਾ, ਜਿੰਨੇ ਦਿਨ ਝੋਨੇ ਵਗੈਰਾ ਨਹੀਂ ਲੱਗਦੇ, ਓਨੇ ਦਿਨ ਫਿਰ ਇੱਦਾਂ ਹੀ ਧੋਣਾ ਹੀ ਪੈਣਾ ਵਾ। ਹੁਣ ਵੀ ਮੈਂ ਇੱਥੇ ਡੇਢ ਕੁ ਹਫ਼ਤਾ ਹੋ ਗਿਆ ਵਾ ਮੈਨੂੰ ਵਿਹੜਾ ਧੋਤੇ ਨੂੰ, ਡੇਢ ਕੁ ਹਫ਼ਤੇ ਬਾਅਦ ਮੈਂ ਵਿਹੜਾ ਧੋਣ ਡਈ ਆ। ਤੇ ਨਾ ਸਰਫ ਬੜਾ ਵਧੀਆ ਵਾ, ਇਹਦੇ ਥੋੜ੍ਹਾ ਜਿਹਾ ਪਾਉਣ ਦੇ ਨਾਲ ਹੀ ਨਾ ਝੱਗੋ ਝੱਗ ਹੋ ਜਾਂਦਾ ਵਾ ਵਿਹੜਾ। ਤੇ ਮੈਂ ਨਾ ਸਰਫ ਪਾ ਕੇ ਇਸ ਕਰਕੇ ਧੋਂਦੀ ਹਾਂ ਕਿ ਸਰਫ ਦੇ ਨਾਲ ਜਿਹੜੀਆਂ ਟਾਈਲਾਂ ਉਹ ਲਿਸ਼ਕ ਜਿਹੀਆਂ ਜਾਂਦੀਆਂ ਵਾ। ਜੇ ਮੈਂ ਇੱਦਾਂ ਹੀ ਸਿੰਪਲ ਧੋ ਦਾਂ ਨਾ ਟਾਈਲਾਂ, ਉੱਦਾਂ ਹੀ ਪਾਣੀ ਦੇ ਨਾਲ ਹੀ ਪੋਚੇ ਮਾਰਦਾ, ਤੇ ਉਹ ਜਿਹੜੀਆਂ ਟਾਈਲਾਂ ਵਾ ਉਹ ਨਿੱਖਰਦੀਆਂ ਨਹੀਂ ਹੈਗੀਆਂ, ਇੱਦਾਂ ਲੀਕਾਂ ਲੀਕਾਂ ਜਿਹੀਆਂ ਲੱਗਦੀਆਂ ਵਾ, ਡੱਬ ਜਿਹੇ ਉੱਦਾਂ ਹੀ ਪੈਰਾਂ ਦੇ ਲੱਗੇ ਜਿੱਦਾਂ ਉੱਦਾਂ ਹੀ ਛਾਪੇ ਜਿਹੇ ਲੱਗੇ ਹੁੰਦੇ ਆ, ਤੇ ਉਹ ਫਿਰ ਕਲੀਨ ਨਹੀਂ ਹੁੰਦੀਆਂ। ਇਸ ਕਰਕੇ ਮੈਨੂੰ ਨਾ ਇੱਦਾਂ ਹੀ ਸਰਫ ਦਾ ਕਰਕੇ ਘੋਲ ਤੇ ਫਿਰ ਮੈਨੂੰ ਪੋਚੇ ਲਾਉਣੇ ਪੈਂਦੇ ਆ। ਹੁਣ ਮੈਂ ਇੰਨਾ ਕੁ ਨਾ ਅੱਧਾ ਵਿਹੜਾ, ਮਤਲਬ ਸਰਫ ਅੱਧਾ ਕੁ ਵਿਹੜਾ ਮੈਂ ਧੋ ਲਿਆ, ਅੱਧੇ ਤੋਂ ਵੀ ਘੱਟ ਹੀ ਆ। ਇੰਨਾ ਕੁ ਮੈਂ ਵਿਹੜਾ ਧੋ ਕੇ ਤੇ ਮੈਂ ਇੰਨਾ ਕੁ ਪਹਿਲੋਂ ਪਾਣੀ ਪੂਣੀ ਪਾ ਕੇ ਤੇ ਸਾਰਾ ਵਾਸ਼ ਕਰ ਲੈਣਾ ਵਾ। ਤੇ ਨਾ ਮੈਂ ਕੰਧ 'ਤੇ ਵੀ ਪਾਣੀ ਪਾ ਦਿੰਦੀ ਹੁੰਦੀ ਆ ਕਿ ਜਿਹੜੀ ਰੇਤਾ ਕੰਧਾਂ ਦੇ ਉੱਤੇ ਪਈ ਆ ਬਾਰਿਸ਼ ਦੇ ਨਾਲ, ਉਹ ਵੀ ਥੱਲੇ ਨਿਕਲ ਆਵੇ। ਤੇ ਕੂਲਰ ਜਿਹੜਾ ਵਾ ਇੱਦਾਂ ਹੀ ਧੋ ਲੈਣਾ ਵਾ, ਵਿੱਚੋਂ ਸਾਫ਼ ਆ ਇਹ ਕੂਲਰ। ਤੇ ਕੂਲਰ ਕਿਉਂਕਿ ਵਰਤਣ ਨਹੀਂ ਡਏ, ਬਸ ਧੋਤਾ ਹੀ ਆ ਲਾਇਆ, ਅੰਦਰ ਬਾਹਰ ਅੰਦਰ ਬਾਹਰ ਇੱਦਾਂ ਰਹਿੰਦਾ, ਇੱਦਾਂ ਵੀ ਲੱਗਦਾ ਗਲ ਗੁਲ ਜਾਣਾ ਵਾ ਇਹ। ਤੇ ਬਾਹਰਲੀ ਵਿੰਡੋ ਦੇ ਨਾਲ ਲਾਉਣਾ ਸੀ ਤੇ ਬਾਅਦ 'ਚ ਰਹਿਣ ਹੀ ਦਿੱਤਾ, ਸਾਡਾ ਸਰੀ ਜਾਣ ਡਿਆ ਵਾ ਏਸੀ ਰੂਮ 'ਚ ਹੀ। ਤੇ ਇੱਥੇ ਮੈਂ ਫਿਰ ਪੈਪ ਲਾ ਕੇ ਤੇ ਇੱਕ ਵਾਰ ਵਿਹੜਾ ਵਧੀਆ ਤਰ੍ਹਾਂ ਵਾਸ਼ ਕਰ ਲੂੰਗੀ। ਤੇ ਵਿਹੜਾ ਜਿਹੜਾ ਸੀ ਨਾ ਇੰਨਾ ਲਿਸ਼ਕ ਗਿਆ ਵਾ ਨਾ, ਪੂਰਾ ਸਾਫ਼ ਸੁਥਰਾ ਹੋ ਗਿਆ ਵਾ। ਇਹ ਮਤਲਬ ਹੈਗੀ ਆ ਵੀਡੀਓ ਬੁੱਧਵਾਰ ਦੀ ਵੀਡੀਓ ਮੈਂ ਬਣਾਈ ਆ ਤੇ ਵੀਰਵਾਰ ਮੈਂ ਇਹਨੂੰ ਐਡਿਟ ਕਰਨ ਡਈ ਆ ਤੇ ਸ਼ੁੱਕਰਵਾਰ ਵੀਡੀਓ ਜਿਹੜੀ ਆ ਇਹ ਮੇਰੀ ਚੱਲ ਜਾਣੀ ਆ। ਇਹ ਮੇਰੀ ਵੀਡੀਓ ਡਿਸਟੈਂਸ ਤਾਂ ਕਰਕੇ ਦੋਵਾਂ ਦਿਨਾਂ ਦਾ ਆ ਗਿਆ ਵਾ, ਕਿਉਂਕਿ ਵਿੱਚ ਅਸੀਂ ਨਾ ਮਤਲਬ ਉੱਦਾਂ ਇੱਕ ਛੋਟੀ ਜਿਹੀ ਨਾ ਵੀਡੀਓ ਬਣਾ ਕੇ ਪਾਤੀ ਸੀ ਪੇਕੇ ਹੁੰਦੇ ਮਾਵਾਂ ਦੇ ਨਾਲ। ਉਹ ਵਾਲੀ ਜਿਹੜੀ ਆ ਨਾ ਵੀਡੀਓ ਤਿੰਨ ਭਾਗ ਉਹਦੇ ਪਾਉਣ ਕਰਕੇ ਇਹ ਜਿਹੜਾ ਵਲੋਗ ਵਾ ਇਹ ਫਿਰ ਪਿੱਛੇ ਪਿੱਛੇ ਪਈ ਗਿਆ ਤੇ ਮੇਰਾ ਪਿਆ ਸੀ ਤੇ ਮੈਂ ਕਿਹਾ ਚਲੋ ਅੱਜ ਮੈਂ ਐਡਿਟ ਕਰ ਲੈਂਦੀ ਹਾਂ ਇਹਨੂੰ, ਫਿਰ ਸ਼ੁੱਕਰਵਾਰ ਜਿਹੜਾ ਅਪਲੋਡ ਕਰ ਲਾਂਗੇ। ਤੇ ਇੱਥੇ ਨਾ ਆਲਮੋਸਟ ਮੇਰਾ ਵਿਹੜਾ ਧੁੱਪ ਹੀ ਚੱਲਿਆ ਵਾ। ਇੰਨਾ ਕੁ ਥਾਂ ਨਾ ਮੈਂ ਪਹਿਲੋਂ ਸਾਫ਼ ਕਰਨ ਡਈ ਆ ਕਿ ਇੱਥੇ ਨਾ ਗੱਡੀ ਮੈਂ ਪਿੱਛੇ ਕੀਤੀ ਆ ਤੇ ਇੰਨਾ ਕੁ ਵਿਹੜਾ ਧੋ ਧੂ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੀ ਗੱਡੀ ਆ ਨਾ ਉਹਨੂੰ ਅੱਗੇ ਕਰ ਲੂੰਗੀ। ਤੇ ਗੱਡੀ ਜਿਹੜੀ ਨਾ ਅੱਗੇ ਖੜ੍ਹੀ ਕਰ ਲਈਦੀ ਆ, ਫਿਰ ਗੱਡੀ ਇੱਧਰ ਧੁੱਪੇ ਥਾਂ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਉੱਧਰ ਵਾਲਾ ਪਿਛਲਾ ਵਿਹੜਾ ਵਾ ਇਹਦੇ ਨਾਲ ਦਾ ਹੀ ਦੂਜਾ ਭਾਗ ਜਿਹੜਾ ਰਹਿ ਗਿਆ ਉਹ ਵੀ ਮੈਂ ਸਾਫ਼ ਕਰ ਲੈਣਾ ਵਾ। ਤੇ ਇੱਧਰੋਂ ਨਾ ਸਾਡੀ ਬੜੀ ਇਹਦੇ ਨਾ ਵਿਹੜੇ ਦੀ ਢਲਾਣ ਬਹੁਤ ਵਧੀਆ ਵਾ ਤੇ ਜਦੋਂ ਇੱਦਾਂ ਪੈਪ ਨਾਲ ਪਾਣੀ ਪਾਈਏ ਨਾ ਸਾਰਾ ਇੱਦਾਂ, ਆਹ ਵੇਖੋ ਕਿੱਦਾਂ ਨਾ ਮਿੱਟੀ ਰੁੜ ਰੁੜ ਕੇ ਆਉਣ ਡਈ ਆ। ਤੇ ਤੁਸੀਂ ਮੈਨੂੰ ਕਹਿ ਦਿੰਦੇ ਆ ਨਾ ਕਿ ਵਿਹੜਿਆਂ 'ਚ ਪੋਚੇ ਲੱਗ ਸਕਦੇ, ਇਹ ਲੱਗ ਸਕਦਾ, ਉਹ ਲੱਗ ਸਕਦਾ ਵਾ, ਇੱਦਾਂ ਕੁਛ ਨਹੀਂ ਹੁੰਦਾ। ਜੇ ਤੁਹਾਡੇ ਵਿਹੜੇ 'ਚ ਟਾਈਲਾਂ ਹੈਗੀਆਂ ਫਿਰ ਤਾਂ ਤੁਹਾਨੂੰ ਪਤਾ ਹੀ ਆ, ਜੇ ਤੁਹਾਡੇ ਵਿਹੜੇ 'ਚ ਦੂਸਰੀਆਂ ਲੋਕ ਟਾਈਲਾਂ ਵਾ ਜਾਂ ਫਰਸ਼ ਆ ਫਿਰ ਮੈਂ ਕੁਛ ਕਹਿ ਨਹੀਂ ਸਕਦੀ। ਇਹ ਜਿਹੜੀਆਂ ਟਾਈਲਾਂ ਜਿਹਦੇ ਜਿਹਦੇ ਘਰ ਹੈਗੀਆਂ ਉਹਨਾਂ ਨੂੰ ਪਤਾ ਵਾ ਕਿ ਇਹ ਵਾਲੀਆਂ ਟਾਈਲਾਂ ਦਾ ਕਿੰਨੀ ਜ਼ਿਆਦਾ ਪ੍ਰੋਬਲਮ, ਇਹਨਾਂ ਦੀ ਬਹੁਤ ਜ਼ਿਆਦਾ ਸਫਾਈ ਰੱਖਣੀ ਪੈਂਦੀ ਆ। ਜੇ ਹੁਣ ਮੈਂ ਇਹ ਬਾਹਰੋਂ ਟਾਈਲਾਂ ਨਾ ਸਾਫ਼ ਕਰਾਂ ਫਿਰ ਇਹ ਜਿਹੜਾ ਘੱਟਾ ਮਿੱਟੀ ਸਾਰਾ ਇਹ ਅੰਦਰਾਂ 'ਚ ਜਾਈ ਜਾਂਦਾ ਵਾ ਤੇ ਫਿਰ ਅੰਦਰਾਂ 'ਚ ਵੀ ਮਤਲਬ ਰੇਤਾ ਜਿਹੜੀ ਅੰਦਰਾਂ 'ਚ ਜਾਈ ਜਾਂਦੀ ਆ, ਫਿਰ ਇਹੋ ਹੀ ਪੈਰ ਲੱਗ ਲੱਗ ਕੇ ਬੈੱਡਾਂ 'ਚ ਚੜ੍ਹੀ ਜਾਂਦੇ, ਸਫਾਈ ਵਧੀ ਜਾਂਦੀ ਆ। ਵੇਖਣ ਹੀ ਡੇ ਤੁਸੀਂ ਕਿੰਨੀ ਧੂੜ ਨਿਕਲਣ ਡਈ, ਕਿੰਨੀ ਜ਼ਿਆਦਾ ਰੇਤ ਨਿਕਲਣ ਡਈ ਆ ਇਹ ਵਿਹੜੇ ਦੇ ਵਿੱਚੋਂ। ਵੇਖਣ ਨੂੰ ਬੜਾ ਇਹ ਲੱਗਣ ਡਿਆ ਸੀ ਕਿ ਸਾਫ਼ ਆ, ਪਰ ਇਹ ਸਾਫ਼ ਐਕਚੁਅਲੀ 'ਚ ਹੈ ਨਹੀਂ ਸੀ, ਕੈਮਰੇ 'ਚ ਹੀ ਸਾਫ਼ ਲੱਗਣ ਡਿਆ, ਉੱਦਾਂ ਤਾਂ ਬਹੁਤ ਜ਼ਿਆਦਾ ਹੀ ਗੰਦਾ ਸੀ। ਹੁਣ ਇਹ ਕਿ ਸਾਡਾ ਵਿਹੜਾ ਧੁੱਪ ਗਿਆ ਵਾ, ਹੁਣ ਹਫ਼ਤਾ ਡੇਢ ਹਫ਼ਤਾ ਲੰਘ ਜਾਂਦਾ ਵਾ ਆਰਾਮ ਨਾਲ, ਹਫ਼ਤੇ ਡੇਢ ਹਫ਼ਤੇ ਬਾਅਦ ਤਾਂ ਧੋਣਾ ਹੀ ਪੈਂਦਾ ਵਾ। ਤੇ ਦੂਜੀ ਗੱਲ ਕਿ ਕਮੈਂਟ ਨਾ ਬਹੁਤ ਲੋਕਾਂ ਨੇ ਇਹ ਕੀਤੇ ਸੀ ਕਿ ਪਾਣੀ ਮੁਕਾ ਦੇਣ ਲੱਗੀ ਆ ਧਰਤੀ 'ਚੋਂ ਪੰਜਾਬ ਦਾ, ਜੇ ਵੋ। ਮੇਰੀ ਗੱਲ ਸੁਣੋ, ਜਿਹੜੇ ਹੁਣ ਝੋਨਿਆਂ ਨੂੰ ਪਾਣੀ ਲੱਗਣ ਡੇ, ਕੀ ਗੱਲ ਉਹ ਪੰਜਾਬ ਦਾ ਪਾਣੀ ਨਹੀਂ ਹੈਗਾ? ਝੋਨਿਆਂ ਨੂੰ ਪਾਣੀ ਨਹੀਂ ਲੱਗਣ ਡੇ? ਇਹ ਨਾਲੇ ਜਿਹੜਾ ਪਾਣੀ ਸਾਡਾ ਨਿਕਲਣ ਡਿਆ ਵਾ ਘਰ ਦੇ ਵਿੱਚੋਂ, ਇਹ ਸਾਰਾ ਸਾਡੇ ਪੈਲੀ 'ਚ ਜਾਣ ਡਿਆ ਵਾ। ਤੇ ਕੋਈ ਇਹ ਨਹੀਂ ਆ ਕਿ ਮਤਲਬ ਪਾਣੀ ਰਾਹ 'ਤੇ ਸੜਕਾਂ 'ਤੇ ਤੁਰਿਆ ਫਿਰਨਾ। ਸਾਡੀ ਕਿਹੜੀ ਵੀ ਇੱਥੇ ਪਿੰਡ ਵਾ ਵੀ ਜਿਹੜੀ ਗਲੀ ਆ ਤੇ ਗਲੀ ਦੇ ਵਿੱਚੋਂ ਨਾਲੀਆਂ ਥਾਣੀ ਪਾਣੀ ਪੈ ਕੇ ਨਿਕਲ ਜਾਣਾ। ਸਾਡਾ ਜਿੰਨਾ ਵੀ ਪਾਣੀ ਡੋਲਾਂਗੇ ਸਾਰਾ ਸਾਡੀ ਪੈਲੀ 'ਚ ਹੀ ਜਾਣਾ ਵਾ। ਤੇ ਪਾਣੀ ਜੇ ਮੁੱਕਣਾ ਵਾ ਤਾਂ ਝੋਨਿਆਂ ਨਾਲ ਮੁੱਕ ਜਾਣਾ ਵਾ, ਨਾ ਕਿ ਮੇਰੇ ਵਿਹੜੇ ਧੋਣ ਦੇ ਨਾਲ ਪੰਜਾਬ ਦਾ ਪਾਣੀ ਮੁੱਕ ਚੱਲਿਆ ਵਾ। ਤੇ ਅੱਜ ਮੈਂ ਜਿਹੜੀ ਆ ਨਾ ਗੱਡੀ ਨਹੀਂ ਧੋਤੀ, ਗੱਡੀ ਮੈਂ ਇੱਦਾਂ ਹੀ ਗਾਂਹ ਕਰ ਲਈ ਆ। ਤੇ ਗੱਡੀ ਗਾਂਹ ਕਰਕੇ ਤੇ ਮੈਂ ਇੱਥੇ ਵੀ ਪੋਚੇ ਆਪਣੇ ਜਿਹੜੇ ਆ ਉਹ ਵੀ ਲਾ ਲੈਣ ਲੱਗੀ ਆ, ਦੂਸਰੇ ਹੱਥ ਵੀ। ਉੱਧਰੋਂ ਨਾ ਪੋਚੇ ਲਾਉਂਦਿਆਂ ਜਾਂ ਸਾਫ਼ ਸਫਾਈ ਕਰਦਿਆਂ ਕਰਦਿਆਂ, ਕਿਉਂਕਿ ਵਿੱਚੋਂ ਮੈਂ ਰੁਕ ਵੀ ਜਾਂਦੀ, ਮੈਂ ਥੱਕ ਜਾਂਦੀ ਹਾਂ, ਵਿੱਚੋਂ ਮੈਂ ਰੁਕ ਵੀ ਜਾਂਦੀ। ਤੇ ਇੱਥੇ ਮੈਨੂੰ ਕਰਦਿਆਂ ਕਰਦਿਆਂ ਸਫਾਈ ਤੇ ਮੈਨੂੰ 7 ਵੱਜ ਗਏ ਸੀ। ਤੇ ਦਿਲਸ਼ੇਰ ਨੇ ਜਾਣਾ ਹੁੰਦਾ ਵਾ ਬਾਕਸਿੰਗ ਵਾਸਤੇ ਪ੍ਰੈਕਟਿਸ ਲਾਉਣ ਲਈ, ਤੇ ਉਹਨੂੰ ਮੈਨੂੰ ਛੱਡ ਕੇ ਆਉਣਾ ਪੈਂਦਾ ਰੋਜ਼ ਤੇ ਵਾਪਸ ਲੈ ਕੇ ਆਉਣਾ ਪੈਂਦਾ। ਤੇ ਮੈਂ ਨਾ ਛੇਤੀ ਛੇਤੀ ਕਰਨ ਡਈ ਹਾਂ ਕਿ ਮੇਰਾ ਜਿੰਨਾ ਕੁ ਰਹਿ ਗਿਆ ਵਾ ਕੰਮ, ਫਟਾਫਟ ਮੈਂ ਕਰਕੇ ਤੇ ਫਿਰ ਹੀ ਜਾਂਦੀ ਹਾਂ ਛੱਡਣ ਦਿਲਸ਼ੇਰ ਨੂੰ। ਤੇ ਮੇਰਾ ਜਿਹੜਾ ਜੇ ਮੈਂ ਹੁਣ ਇੱਦਾਂ ਛੱਡ ਕੇ ਜਾਂਦੀ, ਸਰਫ ਜੰਮ ਜਾਣਾ, ਫਿਰ ਮੈਨੂੰ ਦੁਬਾਰਾ ਤੋਂ ਪੋਚੇ ਇੱਥੇ ਲਾਉਣੇ ਪੈਣੇ ਆ। ਤਾਂ ਕਰਕੇ ਮੈਂ ਸਾਰਾ ਨਾ ਕੰਮ ਫਿਨਿਸ਼ ਆਪਣੇ ਵੱਲੋਂ ਕਰਕੇ ਤੇ ਫਿਰ ਹੀ ਮੈਂ ਜਾਣਾ ਵਾ। ਤੇ ਟਾਈਮ ਹੋ ਗਿਆ ਸੀ, ਦਿਲਸ਼ੇਰ ਕਹਿੰਦਾ, "ਮੰਮਾ ਛੇਤੀ ਕਰੋ ਤੇ ਮੇਰਾ ਟਾਈਮ ਹੋ ਜਾਣਾ ਵਾ, ਫਿਰ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਆ।" ਫਿਰ ਉਹ ਬਾਹਰ ਖਲੋਤਾ ਮੇਰੀ ਵੇਟ ਕਰਨ ਡਿਆ, ਸਕੂਟੀ ਬਾਹਰ ਲੈ ਗਿਆ ਵਾ, ਕਿਉਂਕਿ ਇਹਨੂੰ ਨਾ ਹਜੇ 14 ਸਾਲਾਂ ਦਾ ਵਾ ਤੇ ਸਕੂਟੀ ਇਹਨੂੰ ਚਲਾਉਣ ਨਹੀਂ ਦਿੰਦੀ ਮੈਂ। ਵੈਸੇ ਸਕੂਟੀ ਵੀ ਚਲਾ ਲੈਂਦਾ, ਟਰੈਕਟਰ ਵੀ, ਪੈਲੀ ਪੂਲੀ ਵਾਹ ਲੈਂਦਾ ਵਾ, ਪਰ ਇਹ ਆ ਕਿ ਮੈਂ ਰੋਡ 'ਤੇ ਹਜੇ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ। ਮੈਂ ਫਿਰ ਆਪ ਹੀ ਛੱਡ ਆਉਂਦੀ, ਆਪ ਹੀ ਲੈ ਆਉਂਦੀ। ਕਈ ਵਾਰ ਡੈਡੀ ਲੈ ਆਉਂਦੇ ਆ ਤੇ ਕਈ ਵਾਰ ਫਿਰ ਮੈਂ ਆਪ ਹੀ ਲੈ ਆਉਂਦੀ ਹਾਂ ਤੇ ਛੱਡ ਆਈਦਾ, ਲੈ ਆਈਦਾ ਵਾ। ਨਾਲੇ ਭਾਮ ਹੀ ਜਾਣਾ ਵਾ, ਕੋਈ ਇੰਨੀ ਦੂਰ ਵੀ ਨਹੀਂ ਗਾ ਕਲੱਬ ਹੈਗਾ ਜਿੱਥੇ ਪ੍ਰੈਕਟਿਸ ਲਾਉਂਦਾ ਵਾ। ਤੇ ਮੈਂ ਨਾ, ਮੇਰੇ ਪੈਰ ਬੜੇ ਫਿਸਲੀ ਜਾਣ ਡੇ, ਮੇਰੀਆਂ ਜਿਹੜੀਆਂ ਚੱਪਲਾਂ ਵਾ ਨਾ ਬੜੀਆਂ ਤਿਲਕਣੀਆਂ ਹੋ ਗਈਆਂ ਵਾ ਤੇ ਮੇਰੇ ਪੈਰ, ਮੈਂ ਬੜੀ ਵਾਰ ਡਿੱਗਣ ਪਈ ਆ ਇੱਥੇ। ਤੇ ਮੈਂ ਇਹ ਜਿਹੜਾ ਮੇਰਾ ਪੋਚਾ ਵਾ ਨਾ ਡੰਡੇ ਵਾਲਾ, ਇਹ ਮੈਂ ਸਿਰਫ ਬਾਹਰ ਵਿਹੜੇ ਵਾਸਤੇ ਤੇ ਬਾਥਰੂਮਾਂ ਵਾਸਤੇ ਹੀ ਰੱਖਿਆ ਵਾ। ਜਿਹੜੇ ਮੈਂ ਅੰਦਰਾਂ 'ਚ ਪੋਚੇ ਲਾਉਂਦੀ ਹੁੰਦੀ ਆ, ਉਹ ਮੇਰਾ ਪੋਚਾ ਅਲੱਗ ਵਾ। ਇਹ ਮੇਰਾ ਬਸ ਬਾਥਰੂਮਾਂ ਵਾਲਾ ਤੇ ਵਿਹੜੇ ਵਾਲਾ ਪੋਚਾ ਵਾ ਮੇਰੇ ਕੋਲ, ਕਿਉਂਕਿ ਹੱਥਾਂ ਹੁੱਥਾਂ ਨਾਲ ਨਹੀਂ ਪੋਚੇ ਐਵੇਂ ਕਹਾਂ ਮੈਂ ਲੱਗਦੇ। ਮੈਂ ਤਾਂ ਬਹਿ ਕੇ ਇੱਕ ਦੋ ਰੂਮ 'ਚ ਲਾ ਸਕਦੀ ਹਾਂ, ਮੇਰੇ ਕੋਲ ਜ਼ਿਆਦਾ ਡਿਸਕ ਦੀ ਪ੍ਰੋਬਲਮ ਦੇ ਕਰਕੇ ਨਹੀਂ ਬੈਠਾ ਜਾਂਦਾ। ਇੱਥੇ ਮੈਂ ਬਾਥਰੂਮ ਵਗੈਰਾ ਜਿਹੜੇ ਆ ਨਾ, ਉਹ ਸਵੇਰੇ ਇੱਕ ਵਾਰ ਸੁੱਕਤੇ ਮੈਂ ਨਹਾਉਣ ਲੱਗੀ ਨੇ ਧੋ ਲਏ, ਕਿਉਂਕਿ ਮੈਂ ਨਹਾ ਲੈਂਦੀ ਹਾਂ ਸੁੱਕਤੇ। ਤੇ ਇਹ ਮੈਂ ਦੁਬਾਰਾ ਮੈਂ ਕਿਹਾ ਚਲੋ ਫਿਰ ਇੱਕ ਵਾਰ ਧੋ ਧੂ ਕੇ ਤੇ ਜਿਹੜੇ ਡੋਰ ਵਾ ਬੰਦ ਕਰ ਦੇਣੇ ਆ, ਕਿਉਂਕਿ ਸਾਰਿਆਂ ਨੇ ਨਹਾ ਹੀ ਲਿਆ ਵਾ, ਇੱਕ ਅੱਧਾ ਜਣਾ ਰਹਿ ਗਿਆ। ਉੱਥੇ ਕੋਰਨਰ 'ਚ ਚੌਂਕੇ 'ਚ ਕਰਮਜੀਤ ਵੀ ਡਈ ਆ ਕਲੀਨ ਕਰਨ ਚੌਂਕੇ ਨੂੰ ਸਾਰਾ, ਤੇ ਚਟਨੀ ਵਗੈਰਾ ਬਣਾਈ ਸੀ ਤੁਹਾਨੂੰ। ਮੈਂ ਕਿਹਾ ਚੱਲ ਤੂੰ ਮਸ਼ੀਨ ਮਸ਼ੂਨ ਜਿਹੜੀ ਉਹ ਕਲੀਨ ਕਰ ਦੇ ਤੇ ਮੈਨੂੰ ਜਾਣਾ ਪੈਣਾ ਵਾ ਦਿਲਸ਼ੇਰ ਨੂੰ ਛੱਡਣ ਵਾਸਤੇ ਤੇ ਮੈਨੂੰ ਹੋ ਜਾਣਾ ਵਾ ਟਾਈਮ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਮੈਨੂੰ ਬਹੁਤ ਤੁਹਾਡੀ ਸਪੋਰਟ ਦੀ ਲੋੜ ਆ। ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਮੇਰਾ ਆਲਮੋਸਟ ਜਿਹੜਾ ਵਾ ਸਰਫ ਦੇ ਨਾਲ ਉਹ ਵੀ ਮੇਰਾ ਕੰਪਲੀਟ ਹੋ ਗਿਆ ਸੀ। ਤੇ ਚਲੋ ਜੀ, ਮੈਂ ਕਰਦੀ ਹਾਂ ਐਂਡ।